ਯਾਰ ਇੰਟਰਲੌਕ ਦਾ ਗੇੜਾ ਆਇਆ ਖੜਾ, ਤੁਸੀਂ ਕਿੱਥੇ ਫਿਰਦੇ ਆ? ਪਹੁੰਚੋ ਤਾਂ ਸਹੀ ਇੱਕ ਵਾਰੀ ਕੋਲੇ ਉਹਨਾਂ ਦੇ। ਗਲੀ ਤੁਹਾਡੀ ਬਣਨੀ ਆ, ਤੁਸੀਂ ਆਪ ਹੀ ਨਹੀਂ ਪਹੁੰਚਦੇ, ਕਮਾਲ ਕਰੀ ਜਾਂਦੇ ਆ ਯਾਰ। ਠੀਕ ਆ, ਠੀਕ ਆ, ਠੀਕ ਆ। ਹਾਂ ਵੀ ਮੁੰਡਿਆ।
ਕੀ ਹਾਲ ਆ ਸਰਪੰਚ ਸਾਹਿਬ? ਅੱਜ ਤਾਂ ਚਿੱਟੇ ਪਾ ਕੇ ਬਗਲਾ ਹੀ ਬਣਿਆ ਬੈਠਾ।
ਉਹ ਬਗਲਾ ਵੀ ਤੁਸੀਂ ਬਣਾਇਆ। ਹੋਰ ਕਿਵੇਂ, ਕੀ ਕੰਮ ਸੀ?
ਆ ਨਾ ਮਾੜੇ ਫਾਰਮਾਂ ਤੇ ਸਾਈਨ ਕਰਿਓ ਜੀ।
ਯਾਰ ਮੈਂ ਤਾਂ ਹੁਣ ਪਿੰਡ 'ਚ ਚੱਲਿਆ, ਗਲੀਆਂ ਨਾਲੀਆਂ ਦਾ ਕੰਮ ਜਿਹਾ ਚੱਲੀ ਜਾਂਦਾ, ਗੇੜਾ ਮਾਰਨ।
2 ਤਾਂ ਮਿੰਟ ਲੱਗਣੇ ਹੀ, ਕਰ ਦਿਓ।
ਉਹ ਯਾਰ ਹੁਣ ਤਾਂ ਪੈਨ ਵੀ ਹੈ ਨਹੀਂ ਕੋਲੇ, ਟਾਈਮ ਲੱਗ ਜੂ ਘਰੋਂ ਚੱਕ ਚੁੱਕ ਕੇ ਲਿਆਉਣ ਤੇ। ਤੂੰ ਐਂ ਕਰੀ, 2 ਘੰਟਿਆਂ ਨੂੰ ਆਈ।
ਚਲੋ ਠੀਕ ਹੈ ਜੀ।
ਬਸ ਬਸ, ਮੈਂ ਤੁਰਨ ਹੀ ਲੱਗਿਆ ਜੀ, ਕੱਪੜੇ ਪਾ ਲਏ, ਤਿਆਰ ਆ ਮੈਂ, ਗੱਡੀ ਲੈ ਕੇ ਹੀ ਆਉਂਗਾ ਮੈਂ ਆਪਦੀ। ਆ ਗਿਆ, ਆ ਗਿਆ ਗਾ। ਠੀਕ ਹੈ ਜੀ, ਠੀਕ ਠੀਕ। ਹਾਂ ਬਈ।
ਆ ਸਰਪੰਚ ਸਾਹਿਬ, ਕਰਿਓ ਜੀ ਸਾਈਨ ਮਾੜੇ ਜਿਹੇ।
ਉਹ ਯਾਰ ਤੂੰ ਨਾ ਐਂ ਕਰੀ, ਮੈਂ ਨਾ ਤੇਰੇ ਸਾਹਮਣੇ ਫੋਨ ਆਈ ਨੇ, ਪਾਰਟੀ ਦੇ ਕੰਮ ਕਿਤੇ ਬਾਹਰ ਚੱਲਿਆ, ਤੂੰ ਸ਼ਾਮ ਨੂੰ ਆਈ।
ਉਹ ਮੇਰੀ ਤਾਂ ਅਖੀਰਲੀ ਤਰੀਕ ਹੀ ਕਰ ਦਿੰਦੇ।
ਉਹ ਮੈਂ ਤਾਂ ਆਪ ਬੀਜੀ ਬਹੁਤ ਆ ਯਾਰ, ਤੂੰ ਸ਼ਾਮ ਨੂੰ ਆ ਜੀ, ਕੋਈ ਨਹੀਂ।
ਸਰਪੰਚ ਸਾਹਿਬ ਘਰੇ ਹੀ ਆ?
ਹਾਂ ਹਾਂ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਆ ਲਓ ਜੀ, ਹੁਣ ਤਾਂ ਨਾ ਮੈਂ ਪੈਨ ਵੀ ਆਪਦਾ ਲਿਆ ਤੇ ਸਾਈਨ ਕਰ ਹੀ ਦਿਓ ਜੀ।
ਉਹ ਯਾਰ ਅੱਜ ਨਹੀਂ ਲੋਟ ਆਉਣਾ, ਮੈਂ ਨਾ ਹਿਸਾਬ ਕਿਤਾਬ ਉਲਝਿਆ ਪਿਆ ਥੋੜਾ ਜਿਹਾ, ਹਿਸਾਬ ਕਿਤਾਬ 'ਚ ਫਰਕ ਆ, ਮੇਰਾ ਦਿਮਾਗ ਪਹਿਲਾਂ ਹੀ ਬਹੁਤ ਪਜਲ ਹੋਇਆ ਵਾ, ਤੂੰ ਕੱਲ ਨੂੰ ਆਈ।
ਯਾਰ ਕੀ ਯਾਰ ਸਰਪੰਚ, ਅਸੀਂ ਤੈਨੂੰ ਭਕਾਈ ਕਰ ਕਰਕੇ ਸਰਪੰਚ ਬਣਾਇਆ ਯਾਰ, ਤੂੰ ਤੜਕੇ ਦੇ ਤਿੰਨ ਗੇੜੇ ਮਰਾ ਤੇ ਭੁਰਾ ਸਾਈਨਾਂ ਪਿੱਛੇ ਮੇਰੇ ਯਾਰ।
ਗੱਲ ਸੁਣ, ਤੂੰ ਤਾਂ ਤੀਜੇ ਗੇੜੇ ਅੱਕ ਗਿਆ, ਮੈਂ ਵੋਟਾਂ ਵੇਲੇ ਤੇਰੇ ਘਰੇ ਦੋ ਪੇਟੀਆਂ ਦਾਰੂ ਦੀਆਂ ਤੇ 10 ਗੇੜੇ ਮਾਰੇ ਸੀ। ਓਏ ਇੰਨਾ ਵੀ ਨਹੀਂ ਪਤਾ ਤੂੰ ਮੇਰੀ ਦਾਰੂ ਪੀ ਕੇ ਮੈਨੂੰ ਵੋਟ ਪਾਈ ਵੀ ਹੈ ਕਿ ਨਹੀਂ ਪਾਈ।